ਹਨੇਰੀ ਤੂਫਾਨ ਬਹੁਤ ਜ਼ਬਰਦਸਤ ਆ ਰਿਹਾ ਸੀਗਾ।
ਜੀ।
ਬਹੁਤ ਜ਼ਬਰਦਸਤ। ਸਾ- ਨਾਲ ਵਾਲਿਆਂ ਦੀ ਚੱਦਰ ਇੱਕ ਉੱਡ ਕੇ ਬਾਹਰ ਡਿੱਗੀ, ਅਸੀਂ ਸਾਰੇ ਘਬਰਾ ਗਏ।
ਜੀ ਜੀ।
ਤੇ ਇੰਨੀ ਜ਼ੋਰ ਦੀ ਨਾਲ ਹੀ ਉੱਪਰੋਂ ਦੀ ਸੈਂਟਰਲ ਟਾਊਨ ਚਾਰ ਨੰਬਰ ਗਲੀ, ਨਾਲ ਹੀ ਸੋਲਰ ਸਿਸਟਮ ਸਾਡੇ ਜਿਹੜਾ ਘਰ ਲੱਗਾ ਹੋਇਆ ਸੀ, ਉਹ ਥੱਲੇ ਗਿਰ ਗਿਆ ਔਰ ਸਾਡੀ ਕਾਰ ਥੱਲੇ ਖੜੀ ਸੀ, ਉਹ ਵੀ ਪੂਰੀ ਤਰ੍ਹਾਂ ਡੈਮੇਜ ਹੋ ਗਈ ਹੈ।
ਕਿਹੜਾ ਏਰੀਆ ਪੈਂਦਾ ਹੈਗਾ? ਤੇ
ਔਰ ਤਿੰਨ ਅਹ, ਇੱਕ ਪੜੋਸੀਆਂ ਦੀ ਕਾਰ ਖੜੀ ਸੀ, ਉਹ ਵੀ ਡੈਮੇਜ ਹੋ ਗਈ ਪੂਰੀ।
ਕੋਈ ਜਾਨੀ ਨੁਕਸਾਨ ਹੋਇਆ, ਕੋਈ ਘਾਇਲ ਹੋਇਆ?
ਤਿੰਨ ਅਹ, ਬੰਦੇ ਘਾਇਲ ਹੋਏ ਹੈ, ਲੇਕਿਨ ਮਾਮੂਲੀ। ਦੋ ਤੇ ਯੂਨਿਟੀ ਹਸਪੀਟਲ ਹੈ ਤੇ ਇੱਕ ਗੰਗਾ ਹਸਪੀਟਲ।
ਕਿੱਦਾਂ ਸੀ ਉਹ ਵਿਅਕਤੀ, ਮਤਲਬ ਕੋਈ ਲੰਘ ਰਹੇ ਸੀ?
ਉਹ ਆਂਟੀ ਤੇ ਇੱਕ ਮੰਦਿਰ ਤੋਂ ਆ ਰਹੇ ਸੀ ਚੰਗੇ ਭਲੇ ਇੰਨੇ ਤੂਫਾਨ ਦੇ ਵਿੱਚ। ਮੈਂ ਕਿਹਾ ਆਂਟੀ, ਰੋਜ਼ ਮੈਸੇਜ ਆਂਦਾ ਕਿ ਤੂਫਾਨ 'ਚ ਬਾਹਰ ਨਾ ਨਿਕਲੋ, ਤੇ ਉਹ ਮੈਸੇਜ ਨਿਕਲ ਰਹੇ ਸੀ ਔਰ ਉਹ ਤੂਫਾਨ ਤੇ ਡਿੱਗ ਗਏ, ਮਤਲਬ ਉਹ ਸੋਲਰ ਦੇ ਥੱਲੇ ਹੀ ਆ ਗਏ ਆਂਟੀ ਦੇ।
ਕੋਈ ਜ਼ਿਆਦਾ
ਉਹ ਉਹ ਭਾਈ ਸਾਹਿਬ ਹੋਣਾ ਬਾਲਕੋਨੀ 'ਚ ਖੜੇ ਸੀਗੇ ਤੇ ਬਾਲਕੋਨੀ 'ਚ ਉਹਨਾਂ ਦੇ ਸੋਲਰ ਪੈਨਲ ਗਿਰਿਆ।
ਅੱਛਾ ਜੀ।
ਬਸ।
ਤੇ ਜ਼ਿਆਦਾ ਕਿਸੇ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ। ਉਹਦਾ ਨੁਕਸਾਨ ਕਾਫੀ, ਮਤਲਬ ਸੋਲਰ ਪੈਨਲ ਦਾ, ਕਾਰਾਂ ਦਾ ਕਾਫੀ ਨੁਕਸਾਨ ਹੋ ਗਿਆ। ਹਨੇਰੀ ਤੂਫਾਨ ਬਹੁਤ ਜ਼ਬਰਦਸਤ ਆ ਰਿਹਾ ਸੀਗਾ।
ਜੀ।
ਬਹੁਤ ਜ਼ਬਰਦਸਤ। ਸਾ- ਨਾਲ ਵਾਲਿਆਂ ਦੀ ਚੱਦਰ ਇੱਕ ਉੱਡ ਕੇ ਬਾਹਰ ਡਿੱਗੀ, ਅਸੀਂ ਸਾਰੇ ਘਬਰਾ ਗਏ।
ਜੀ ਜੀ।
ਤੇ ਇੰਨੀ ਜ਼ੋਰ ਦੀ ਨਾਲ ਹੀ ਉੱਪਰੋਂ ਦੀ ਸੈਂਟਰਲ ਟਾਊਨ ਚਾਰ ਨੰਬਰ ਗਲੀ, ਨਾਲ ਹੀ ਸੋਲਰ ਸਿਸਟਮ ਸਾਡੇ ਜਿਹੜਾ ਘਰ ਲੱਗਾ ਹੋਇਆ ਸੀ, ਉਹ ਥੱਲੇ ਗਿਰ ਗਿਆ ਔਰ ਸਾਡੀ ਕਾਰ ਥੱਲੇ ਖੜੀ ਸੀ, ਉਹ ਵੀ ਪੂਰੀ ਤਰ੍ਹਾਂ ਡੈਮੇਜ ਹੋ ਗਈ ਹੈ।
ਕਿਹੜਾ ਏਰੀਆ ਪੈਂਦਾ ਹੈਗਾ? ਤੇ
ਔਰ ਤਿੰਨ ਅਹ, ਇੱਕ ਪੜੋਸੀਆਂ ਦੀ ਕਾਰ ਖੜੀ ਸੀ, ਉਹ ਵੀ ਡੈਮੇਜ ਹੋ ਗਈ ਪੂਰੀ।
ਕੋਈ ਜਾਨੀ ਨੁਕਸਾਨ ਹੋਇਆ, ਕੋਈ ਘਾਇਲ ਹੋਇਆ?
ਤਿੰਨ ਅਹ, ਬੰਦੇ ਘਾਇਲ ਹੋਏ ਹੈ, ਲੇਕਿਨ ਮਾਮੂਲੀ। ਦੋ ਤੇ ਯੂਨਿਟੀ ਹਸਪੀਟਲ ਹੈ ਤੇ ਇੱਕ ਗੰਗਾ ਹਸਪੀਟਲ।
ਕਿੱਦਾਂ ਸੀ ਉਹ ਵਿਅਕਤੀ, ਮਤਲਬ ਕੋਈ ਲੰਘ ਰਹੇ ਸੀ?
ਉਹ ਆਂਟੀ ਤੇ ਇੱਕ ਮੰਦਿਰ ਤੋਂ ਆ ਰਹੇ ਸੀ ਚੰਗੇ ਭਲੇ ਇੰਨੇ ਤੂਫਾਨ ਦੇ ਵਿੱਚ। ਮੈਂ ਕਿਹਾ ਆਂਟੀ, ਰੋਜ਼ ਮੈਸੇਜ ਆਂਦਾ ਕਿ ਤੂਫਾਨ 'ਚ ਬਾਹਰ ਨਾ ਨਿਕਲੋ, ਤੇ ਉਹ ਮੈਸੇਜ ਨਿਕਲ ਰਹੇ ਸੀ ਔਰ ਉਹ ਤੂਫਾਨ ਤੇ ਡਿੱਗ ਗਏ, ਮਤਲਬ ਉਹ ਸੋਲਰ ਦੇ ਥੱਲੇ ਹੀ ਆ ਗਏ ਆਂਟੀ ਦੇ।
ਕੋਈ ਜ਼ਿਆਦਾ
ਉਹ ਉਹ ਭਾਈ ਸਾਹਿਬ ਹੋਣਾ ਬਾਲਕੋਨੀ 'ਚ ਖੜੇ ਸੀਗੇ ਤੇ ਬਾਲਕੋਨੀ 'ਚ ਉਹਨਾਂ ਦੇ ਸੋਲਰ ਪੈਨਲ ਗਿਰਿਆ।
ਅੱਛਾ ਜੀ।
ਬਸ।
ਤੇ ਜ਼ਿਆਦਾ ਕਿਸੇ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ। ਉਹਦਾ ਨੁਕਸਾਨ ਕਾਫੀ, ਮਤਲਬ ਸੋਲਰ ਪੈਨਲ ਦਾ, ਕਾਰਾਂ ਦਾ ਕਾਫੀ ਨੁਕਸਾਨ ਹੋ ਗਿਆ। ਹਨੇਰੀ ਤੂਫਾਨ ਬਹੁਤ ਜ਼ਬਰਦਸਤ ਆ ਰਿਹਾ ਸੀਗਾ।
ਜੀ।
ਬਹੁਤ ਜ਼ਬਰਦਸਤ। ਸਾ- ਨਾਲ ਵਾਲਿਆਂ ਦੀ ਚੱਦਰ ਇੱਕ ਉੱਡ ਕੇ ਬਾਹਰ ਡਿੱਗੀ, ਅਸੀਂ ਸਾਰੇ ਘਬਰਾ ਗਏ।
ਜੀ ਜੀ।
ਤੇ ਇੰਨੀ ਜ਼ੋਰ ਦੀ ਨਾਲ ਹੀ ਉੱਪਰੋਂ ਦੀ ਸੈਂਟਰਲ ਟਾਊਨ ਚਾਰ ਨੰਬਰ ਗਲੀ, ਨਾਲ ਹੀ ਸੋਲਰ ਸਿਸਟਮ ਸਾਡੇ ਜਿਹੜਾ ਘਰ ਲੱਗਾ ਹੋਇਆ ਸੀ, ਉਹ ਥੱਲੇ ਗਿਰ ਗਿਆ ਔਰ ਸਾਡੀ ਕਾਰ ਥੱਲੇ ਖੜੀ ਸੀ, ਉਹ ਵੀ ਪੂਰੀ ਤਰ੍ਹਾਂ ਡੈਮੇਜ ਹੋ ਗਈ ਹੈ।
ਕਿਹੜਾ ਏਰੀਆ ਪੈਂਦਾ ਹੈਗਾ? ਤੇ
ਔਰ ਤਿੰਨ ਅਹ, ਇੱਕ ਪੜੋਸੀਆਂ ਦੀ ਕਾਰ ਖੜੀ ਸੀ, ਉਹ ਵੀ ਡੈਮੇਜ ਹੋ ਗਈ ਪੂਰੀ।
ਕੋਈ ਜਾਨੀ ਨੁਕਸਾਨ ਹੋਇਆ, ਕੋਈ ਘਾਇਲ ਹੋਇਆ?
ਤਿੰਨ ਅਹ, ਬੰਦੇ ਘਾਇਲ ਹੋਏ ਹੈ, ਲੇਕਿਨ ਮਾਮੂਲੀ। ਦੋ ਤੇ ਯੂਨਿਟੀ ਹਸਪੀਟਲ ਹੈ ਤੇ ਇੱਕ ਗੰਗਾ ਹਸਪੀਟਲ।
ਕਿੱਦਾਂ ਸੀ ਉਹ ਵਿਅਕਤੀ, ਮਤਲਬ ਕੋਈ ਲੰਘ ਰਹੇ ਸੀ?
ਉਹ ਆਂਟੀ ਤੇ ਇੱਕ ਮੰਦਿਰ ਤੋਂ ਆ ਰਹੇ ਸੀ ਚੰਗੇ ਭਲੇ ਇੰਨੇ ਤੂਫਾਨ ਦੇ ਵਿੱਚ। ਮੈਂ ਕਿਹਾ ਆਂਟੀ, ਰੋਜ਼ ਮੈਸੇਜ ਆਂਦਾ ਕਿ ਤੂਫਾਨ 'ਚ ਬਾਹਰ ਨਾ ਨਿਕਲੋ, ਤੇ ਉਹ ਮੈਸੇਜ ਨਿਕਲ ਰਹੇ ਸੀ ਔਰ ਉਹ ਤੂਫਾਨ ਤੋਂ ਡਿੱਗ ਗਏ, ਮਤਲਬ ਉਹ ਸੋਲਰ ਦੇ ਥੱਲੇ ਹੀ ਆ ਗਏ ਆਂਟੀ ਦੇ।
ਤੇ ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ?
ਉਹ ਉਹ ਭਾਈ ਸਾਹਿਬ ਹੋਣਾ ਬਾਲਕੋਨੀ 'ਚ ਖੜੇ ਸੀਗੇ ਤੇ ਬਾਲਕੋਨੀ 'ਚ ਉਹਨਾਂ ਦੇ ਸੋਲਰ ਪੈਨਲ ਗਿਰਿਆ।
ਅੱਛਾ ਜੀ, ਤੇ ਜ਼ਿਆਦਾ ਕਿਸੇ ਜਾਨੀ ਨੁਕਸਾਨ ਤਾਂ ਨਹੀਂ?
ਬਸ। ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ। ਉਹਦਾ ਨੁਕਸਾਨ ਕਾਫੀ, ਮਤਲਬ ਸੋਲਰ ਪੈਨਲ ਦਾ, ਕਾਰਾਂ ਦਾ ਕਾਫੀ ਨੁਕਸਾਨ ਹੋ।
ਮਾਤਾ ਜੀ ਹੈਗੇ ਉਹਨਾਂ ਦਾ ਹੈਗਾ।